ਕਿਹੜਾ ਸੂਆ ਸੂਈ ਆ ਭਰਾ?
ਦੂਜਾ ਸੂਆ ਬਾਈ।
ਕਦੋਂ ਸੂਈ ਆ ਵੀਰੇ?
ਅੱਜ ਹੀ ਹੋਈ ਆ ਬਾਈ।
ਅੱਜ ਹੀ ਸੂਈ ਆ। ਬੱਚਾ ਕੀ ਦੇਤਾ ਨੇ?
ਕੱਟਾ ਦਿੱਤਾ ਮਗਰ ਦਾ ਬਾਈ।
ਕੱਟਾ ਦੇਤਾ। ਚੁਆਈ ਚੂਈ ਬੜੀ ਚੰਗੀ ਆ ਨਾ?
ਚੁਆਈ ਦੀ ਬਹੁਤ ਚੰਗੀ ਆ, ਗਾਂ ਵਰਗੀ ਆ ਬਾਈ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਨੀਲੀ ਰਾਵੀ ਆ ਬਾਈ, ਬਹੁਤ ਚੰਗੀ ਝੋਟੀ ਆ ਬਾਈ। ਬਾਈ ਦੇ ਘਰ ਦੀ ਆ ਹਨਾ ਬਾਈ?
ਹਾਂ, ਘਰ ਦੀ ਆਪਣੇ ਬਾਈ।
ਕਿੰਨਾ ਕੁ ਰਿਕਾਰਡ ਆ ਵੀਰੇ ਦਾ ਦੁੱਧ?
ਬਾਈ ਇਹਨੇ ਪਹਿਲੇ ਨੇ 10 ਕਿਲੋ ਤਾਂ 12 ਕਿਲੋ ਦੁੱਧ ਦੇ ਦੂ ਐਤਕੀ।
ਠੀਕ ਆ ਬਾਈ। ਚੋਣ ਚਵਾ ਇੱਕ ਨੰਬਰ, ਠੰਡੀ ਸੀਲ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਲੈ ਥਣ ਤੋਂ ਦਿਖਾ ਡਾਕਟਰ, ਇੱਕ ਨੰਬਰ ਆ ਜਮਾ।
ਅਗਾੜੀ ਪਛਾੜੀ ਪੂਰੀ ਚੰਗੀ ਆ ਨਾ, ਮੁੱਠੀ ਆ ਥਣ, ਕੱਦ ਬੈੱਡ ਮੰਨ ਕੇ ਚੱਲ ਪ੍ਰਿੰਟ ਪ੍ਰੁੰਟ ਬਾਹਲਾ ਚੰਗਾ ਹਨਾ ਬਾਈ।
ਸਿੰਗੀ ਸੁੰਗੀ ਬਹੁਤ ਹੀ ਚੰਗੀ ਆ, ਪੱਠ ਫੁੱਟ ਬਹੁਤ ਚੰਗੀ ਆ ਕੱਟੀ ਦੀ। ਪਿਓਰ ਨੀਲੀ ਰਾਵੀ ਡਾਕਟਰ ਆ।
ਲੱਤਾਂ ਤੇ ਮੱਥੇ ਤੇ ਬੁੱਲ ਤੇ ਬੱਚਾ ਵੀ ਕੱਟਾ ਦਿੱਤਾ, ਕੱਟਾ ਦੇਖੋ, ਕੱਟਾ ਵੀ ਬਹੁਤ ਚੰਗਾ।
ਹਾਂ, ਕੱਟਾ ਮਗਰੋਂ ਲੇਵਾ ਲੂਵਾ ਦਿਖਾ ਡਾਕਟਰ ਕਿਹੇ ਲੈ।
ਲੇਵਾ ਦੇਖ ਗਾਵਾਂ ਨਾਲ ਦਾ ਹਨਾ ਬਾਈ, ਕਿਆ ਬਾਤ।
ਹਾਂ, ਪੂਰਾ ਚੰਗਾ ਬਾਈ ਲੈ।
ਤੇ ਜੇਰੇ ਦੀ ਉਹ ਪਈ ਆ ਬੱਠਲ ਚ, ਕੰਪਲੀਟ ਆ ਬਾਈ।
ਹਾਂ, ਜੇਰ ਦੀ ਕੰਪਲੀਟ ਆ ਬਾਈ।
ਤੇ ਮੁੱਲ ਵੀ ਜਮਾ ਜਾਇਜ਼ ਆ। ਕੀ ਮੁੱਲ ਆ ਬਾਈ ਜਾਇਜ਼?
1,07,000 ਰੁਪਏ ਲਵਾਂਗੇ ਬਾਈ।
1,07,000 ਰੁਪਇਆ ਬਾਈ ਕਹਿੰਦਾ ਲੈਣਾ ਹੀ ਆ। ਮੁੱਲ ਕਰਾਉਣਾ 1.25 ਲੱਖ ਕਰਾ ਲਓ, ਇੱਕ ਵੀਹ ਕਰਾ ਲਓ, ਇੱਕ ਦਸ ਕਰਾ ਲਓ ਬਾਈ। ਸੂਈ ਸਵਾਈ ਮੁੱਲ ਜਮਾ ਜਾਇਜ਼। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ 9023976 452 ਬਾਈ। ਧੰਨਵਾਦ।